TV News ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰਾ ਨਾਮ ਹੈ ਰੋਗੇਟ ਰਾਜਨਾ ਜੀ ਮੈਂ ਕਾਫੀ ਲੰਬੇ ਸਮੇਂ ਤੋਂ ਅੰਮ੍ਰਿਤਸਰ ਕੋਰਟ ਦੇ ਵਿੱਚ ਪ੍ਰੈਕਟਿਸ ਕਰ ਰਿਹਾ ਹਾਂ ਤੇ ਮੈਂ ਆਪਣੀ ਪ੍ਰੈਕਟਿਸ ਨੂੰ ਕੰਟੀਨਿਊ ਰੱਖਣ ਲਈ ਇੱਕ ਜਗ੍ਹਾ ਦੀ ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਸੀ ਜੇਦੀ ਕਿ ਮੈਂ ਅਰਜ਼ੀ ਲੈ ਕੇ ਬੇਨਤੀ ਪ੍ਰਧਾਨ ਜੀ ਨੂੰ ਬਹੁਤ ਵਾਰੀ ਕੀਤੀ ਅੰਮ੍ਰਿਤਸਰ 바ਰ ਐਸੋਸੀਏਸ਼ਨ ਦੇ ਜਿਹੜੇ ਪ੍ਰਧਾਨ ਨੇ ਐਡਵੋਕੇਟ ਗੁਰਪ੍ਰੀਤ ਸਿੰਘ ਪਨੇਸਰ ਜੀ ਉਹਨਾਂ ਕੋਲ ਬੜੀ ਵਾਰੀ ਗਿਆ ਮੈਂ ਉਹਨਾਂ ਕੋਲ ਜਾ ਕੇ ਕਿਹਾ ਕਿ ਮੈਨੂੰ ਪ੍ਰਧਾਨ ਜੀ ਮੈਨੂੰ ਇੱਕ ਚੈਂਬਰ ਦੀ ਬਹੁਤ ਜ਼ਿਆਦਾ ਲੋੜ ਹੈ ਜਿੱਥੇ ਮੈਂ ਬੈਠ ਕੇ ਆਪਣੀ ਪ੍ਰੈਕਟਿਸ ਨੂੰ ਕੰਟੀਨ ਦੋਸਤੋ ਬਾਅਦ ਇੱਥੇ ਜਦੋਂ ਮੇਰੇ ਨਾਲ ਤੁਸੀਂ ਚੱਲੋਗੇ ਮੈਨੂੰ ਇੱਥੇ 3-4 ਮਹੀਨੇ ਤੋਂ ਇੱਕ ਜਗ੍ਹਾ ਦੇਖੀ ਸਪੇਅਰ ਜਗ੍ਹਾ ਸੀ ਜਿਹੜੀ ਕਿ ਕਿਸੇ ਵੀ ਬੰਦੇ ਦੇ ਵਰਤੋਂ ਦੇ ਵਿੱਚ ਨਹੀਂ ਆ ਰਹੀ ਸੀ ਠੀਕ ਹੈ ਜੀ ਮੈਂ ਉੱਥੇ ਜਾ ਕੇ ਇੱਕ ਸਿੰਪਲ ਚੇਅਰ ਲਗਾ ਕੇ ਬੈਠਣਾ ਸ਼ੁਰੂ ਕਰ ਦਿੱਤਾ ਇੱਕ ਆਪਣੇ ਗੁਜ਼ਾਰੇ ਦੇ ਯੋਗ ਮੈਂ ਉੱਥੇ ਚਾਰ ਦੀਵਾਰੀ ਖੜੀ ਕਰ ਦਿੱਤੀ ਇਨ ਬਿਟਵੀਨ ਹੁੰਦਾ ਕਿ ਜੀ ਜਦੋਂ ਚਾਰ ਦਿਵਾਰੀ ਖੜੀ ਕਰ ਦਿੱਤੀ ਉਸ ਤੋਂ ਪਹਿਲਾਂ ਮੇਰੇ ਨਾਲ ਕੋਈ ਵੀ ਵਕੀਲ ਕੋਈ ਵੀ ਵਕੀਲ ਆ ਕੇ ਮੇਰੇ ਨਾਲ ਕੋਈ ਵੀ ਲੜਦਾ ਨਹੀਂ ਹੈ ਕੋਈ ਇਸ਼ੂ ਗ੍ਰੇਟ ਨਹੀਂ ਕਰਦਾ ਪਰ ਜਦੋਂ ਚਾਰ ਦਿਵਾਰੀ ਖੜੀ ਹੋ ਜਾਂਦੀ ਹੈ ਜੀ ਤੇ ਉਸ ਤੋਂ ਬਾਅਦ ਮੇਰੇ ਕੋਲ ਪੰਜ ਵਕੀਲ ਆਂਦੇ ਨੇ ਫਿਰ ਉਹਨਾਂ ਦੇ ਨਾਮ ਤੁਹਾਨੂੰ ਦੱਸ ਦਿੰਦਾ ਐਡਵੋਕੇਟ ਰਵਿੰਦਰ ਰਵਿੰਦਰਜੀਤ ਸਿੰਘ ਵਾਹਲ ਸੁਖਮਣਪ੍ਰੀਤ ਸਿੰਘ ਪ੍ਰੀਤਪਾਲ ਕੁਲਜੀਤ ਸਿੰਘ ਪ੍ਰਿਤਪਾਲ ਸਿੰਘ ਠੀਕ ਹੈ ਜੀ ਇਹਨਾਂ ਨੇ ਜ਼ਬਰਦਸਤੀ ਆ ਕੇ ਸਵੇਰੇ ਫੇਰੇ ਪਹਿਲਾਂ ਆ ਕੇ ਮੇਰੇ ਚੈਂਬਰ ਤੋਂ ਬੋਰਡ ਲਾ ਕੇ ਸੁੱਟ ਦਿੱਤਾ ਜੀ ਠੀਕ ਹੈ ਉਸ ਤੋਂ ਬਾਅਦ ਮੈਂ ਆਪਣੇ ਚੈਂਬਰ ਦੇ ਉੱਤੇ ਬਲੈਕ ਪੇਂਟ ਦੇ ਨਾਲ ਆਪਣਾ ਨਾਮ ਲਿਖ ਦਿੱਤਾ ਤੇ ਉਹਨਾਂ ਨੇ ਆ ਕੇ ਉਹ ਵੀ ਪੇਂਟ ਦੇ ਨਾਲ ਰਿਮੂਵ ਕਰ ਦਿੱਤਾ ਉਸ ਤੋਂ ਬਾਅਦ ਉਹਨੂੰ ੱਟਕੇ ਨਾਲ ਹਿਲਾਣਾ ਸ਼ੁਰੂ ਕਰ ਦਿੱਤਾ ਮੇਰੇ ਨਾਲ ੱਟਕਾ ਮੁਕੀ ਕੀਤੀ ਮੇਰੇ ਨਾਲ ਦੋ ਫੀਮੇਲ ਲਾਇਰ ਸੀ ਜੋ ਸੀ ਜੋ ਮੇਰਾ ਕੀ ਸਪੋਰਟ ਕਰਦੀਆਂ ਸੀ ਠੀਕ ਹੈ ਜੀ ਉਹਨਾਂ ਦੇ ਨਾਲ ਮੈਂ ਹੈਂਡਲਿੰਗ ਕੀਤੀ ਬਹੁਤ ਹੀ ਜ਼ਿਆਦਾ ਬਦਸੂਹੀ ਕੀਤੀ ਜੀ ਇਹਨਾਂ ਦੇ ਇਹਨਾਂ ਨੇ ਸਾਡੇ ਨਾਲ ਗਾਲ ਮੰਦਾ ਕੀਤਾ ਸਾਨੂੰ ਬਹੁਤ ਜ਼ਿਆਦਾ ਬੀਅਰਿੰਗ ਲੈਂਗੁਏਜ ਯੂਜ਼ ਕੀਤੀ ਤੁਸੀਂ ਮੇਰੇ ਨਾਲ ਚੱਲ ਸਕਦੇ ਹੋ ਮੈਂ ਤੁਹਾਨੂੰ ਦਿਖਾ ਦਿੰਦਾ ਇੱਥੇ ਸਾਰੇ ਦੇ ਸਾਰੇ ਚੈਂਬਰ ਇਸ ਤਰ੍ਹਾਂ ਪਏ ਨੇ ਪਰ ਮੈਂ ਮੈਂ ਕਿਸੇ ਦੇ ਵੀ ਚੈਂਬਰ ਦੇ ਉੱਤੇ ਕੁਝ ਨਹੀਂ ਕਿਹਾ ਮੈਂ ਆਪਣੇ ਹੀ ਵਿਜ਼ਾਰੇ ਜੋ ਟੈਂਪਰੇਰੀ ਟੈਂਪਰੇਰੀ ਦੀਵਾਰਾਂ ਕੀਤੀਆਂ ਟੈਂਪਰੇਰੀ ਦੀਵਾਰਾਂ ਕਰਨ ਤੋਂ ਬਾਅਦ ਮੈਂ ਉਹਦੇ ਅੰਦਰ ਬੈਠਣਾ ਸ਼ੁਰੂ ਕੀਤਾ ਪਰ ਇਹਨਾਂ ਨੇ ਸਾਰਿਆਂ ਨੇ ਇਸ਼ੂ ਕ੍ਰੀਏਟ ਕਰ ਦਿੱਤਾ ਜਿਹੜਾ ਕਿ ਇਹ ਕਹਿੰਦੇ ਨੇ ਕਿ ਜਿਹੜਾ ਚੈਂਬਰ ਜਿਹੜੇ ਦੂਸਰੇ ਬੰਦੇ ਨੇ ਜਿਨ੍ਹਾਂ ਦੇ ਮੈਂ ਐਡਵੋਕੇਟ ਨਾਮ ਲਿੱਤੇ ਇਹ ਕਹਿੰਦੇ ਨੇ ਕਿ ਉਹਨਾਂ ਨੂੰ ਅਲੋਟ ਕਿਤੇ ਵੀ ਉਹਨਾਂ ਦੇ ਰੈਜ਼ੋਲੂਸ਼ਨ ਦੇ ਵਿੱਚ ਇਹ ਨਹੀਂ ਲਿਖਿਆ ਹੋਇਆ ਕਿ ਉਹ ਜਗ੍ਹਾ ਲੋਟ ਆ ਸਿਰਫ ਇਹ ਸਿਰਫ ਚੈਂਬਰ ਦਾ ਜਿਹੜਾ ਨੰਬਰ ਹੁੰਦਾ ਉਹ ਅਲੋਟ ਆ ਜੀ ਜਿਹੜੀ ਇਹ ਜਗ੍ਹਾ ਸਰਕਾਰੀ ਜਗ੍ਹਾ ਡੀਸੀ ਦੀ ਜਗ੍ਹਾ ਹੈ ਜੀ ਕਿ ਮੈਂ ਡੀਸੀ ਸਾਹਿਬ ਦੇ ਕੋਲ ਆਪਣਾ ਪੱਖ ਰੱਖਿਆ ਤੇ ਡੀਸੀ ਸਾਹਿਬ ਨੇ ਮੇਰੀ ਐਪਲੀਕੇਸ਼ਨ ਮਾਰਕ ਕਰਕੇ ਉਹਨਾਂ ਨੂੰ ਕਹਿ ਦਿੱਤਾ ਜੀ ਕਿ ਤੁਸੀਂ ਬਾਅਦ ਵਿੱਚ ਆ ਕੇ ਤੁਹਾਡੇ ਪੱਖ ਦੇ ਉੱਤੇ ਗੌਰ ਕੀਤਾ ਜਾਏਗਾ ਜੀ ਠੀਕ ਹੈ ਜੀ ਪਰ ਹੁੰਦਾ ਕੀ ਹੈ ਜੀ ਜਿਹੜੇ ਸਾਡੇ ਅੰਮ੍ਰਿਤਸਰ ਬਾਦ ਐਸੋਸੀਏਸ਼ਨ ਦੇ ਜਿਹੜੇ ਪ੍ਰਧਾਨ ਨੇ ਐਡਵੋਕੇਟ ਗੁਰਪ੍ਰੀਤ ਸਿੰਘ ਪਨੇਸਰ ਤੇ ਸਾਡੀ ਬੋਡੀ ਦੇ ਮੈਂਬਰ ਵਿਕੀ ਮਹਿਰਾ ਜਿਹੜੇ ਸੈਕਟਰੀ ਨੇ ਠੀਕ ਹੈ ਜੀ ਇਹ ਸਿਰਫ ਦੋ ਨਾਮ ਜਿਹੜੇ ਕਿ ਤਿੰਨ ਤਰੀਕ ਤਿੰਨ ਤਰੀਕ ਅੱਠਵਾਂ ਮਹੀਨਾ 2025 ਨੂੰ ਇੱਥੇ ਪ੍ਰੈਜ਼ੈਂਟ ਹੋਏ ਇਸ ਜਗ੍ਹਾ ਦੇ ਉੱਤੇ ਪ੍ਰੈਜ਼ੈਂਟ ਹੋਏ ਉੱਥੇ ਜਗ੍ਹਾ ਤੇ ਪਹੁੰਚ ਕੇ ਇਹਨਾਂ ਨੇ ਸਾਰਾ ਇਹ ਜੋ ਵੀ ਸਾਡਾ ਹੈਗਾ ਸੀ ਜੋ ਜੋ ਚੱਲਦਾ ਪਿਆ ਸੀ ਉਹ ਉਹਨਾਂ ਨੇ ਦੇਖਿਆ ਜਿਹੜਾ ਇਹ ਕਹਿੰਦੇ ਨੇ ਕਿ ਅਸੀਂ ਅਲਾਟਮੈਂਟ ਲੈਟਰ ਲਿਖਿਆ ਸਿਰਫ ਤੇ ਸਿਰਫ ਇਹ ਦੋ ਵਕੀਲਾ ਜਿਹੜੇ ਪ੍ਰੈਜ਼ੀਡੈਂਟ ਸਾਹਿਬ ਤੇ ਵਿਕੀ ਮੈਰਾ ਸਾਹਿਬ ਸੈਕਟਰੀ ਸਾਹਿਬ ਇਹਨਾਂ ਦੇ ਹੀ ਨਾਮ ਨੇ ਇਹਨਾਂ ਦੇ ਹੀ ਸਾਈਨ ਨੇ ਇਹਨਾਂ ਨੇ ਹੀ ਸਟੈਂਪਸ ਨੇ ਬਾਕੀ ਬੋਡੀ ਕਿੱਥੇ ਗਈ ਜੀ ਬਾਕੀ ਬੋਡੀ ਕਿੱਥੇ ਗਈ ਜਦੋਂ ਇੱਕ ਰੈਜ਼ੋਲੂਸ਼ਨ ਕਿਸੇ ਵੀ ਤਰ੍ਹਾਂ ਦਾ ਪਾਸ ਹੁੰਦਾ ਬੋਡੀ ਦਾ ਹਰ ਮੈਂਬਰ ਉਸ ਜਗ੍ਹਾ ਦੇ ਉੱਤੇ ਉਸ ਰੈਜ਼ੋਲੂਸ਼ਨ ਤੇ ਸਾਈਨ ਕਰਦਾ ਹੈ ਜੀ ਤੇ ਮੇਲ ਜਦੋਂ ਮੈਰ ਦੀ ਦਿੱਤੀ ਮੇਰੇ ਅਰਜੀ ਨੂੰ ਗੌਰ ਨਾ ਕਰਕੇ ਉਹਨਾਂ ਨੇ ਸਿਰਫ ਇੱਕ ਫੇਵਰਿਟਿਜ਼ਮ ਬਲਾਕ ਜਤਾ ਕਰਕੇ ਉਹਨਾਂ ਦਾ ਫੇਵਰਿਟਿਜ਼ਮ ਬਲਾਕ ਦੇ ਕਰਕੇ ਉਹਨਾਂ ਨੇ ਮੇਰੇ ਪੱਖ ਦੀ ਗੱਲ ਨਹੀਂ ਕੀਤੀ ਤੇ ਉਹਨਾਂ ਦੇ ਗੱਲ ਉਹਨਾਂ ਦੇ ਵੱਲੋਂ ਗੱਲ ਕਰਕੇ ਬੈਕ ਡੇਟ ਦੇ ਵਿੱਚ ਅਲੋਟਮੈਂਟ ਲੈਟਰ ਬਣਾ ਕੇ ਦਿੱਤਾ ਤੁਹਾਡੇ ਕੋਲ ਹਾਂਜੀ ਜੀ ਮੇਰੇ ਕੋਲ ਹੈਗਾ ਜੀ ਸਬੂਤ ਹੈਗਾ ਜੀ ਉਹਦਾ ਜਿਹਦੇ ਵਿੱਚ ਸਿਰਫ ਤੇ ਸਿਰਫ ਦੋ ਮੋਰਾ ਸ਼ੋਅ ਕਰਨ ਲੀਆਂ ਤੇ ਹੋਰ ਕਿਤੇ ਵੀ ਐ ਨਹੀਂ ਦੱਸਿਆ ਗਿਆ ਕਿ ਉਹ ਜਗ੍ਹਾ ਕਿਹੜੀ ਹੈਗੀ ਸਿਰਫ ਤੇ ਸਿਰਫ ਨੰਬਰ ਅਲੋਟ ਕੀਤਾ ਨਾ ਕੋਈ ਸਾਈਡ ਪਲਾਨ ਕਿਸੇ ਤਰ੍ਹਾਂ ਦੀ ਕੋਈ ਜਗ੍ਹਾ ਦਾ ਮੈਂਸ਼ਨ ਨਹੀਂ ਕੀਤਾ ਜੀ ਉਹਦੇ ਚ ਤੇ ਜਿੱਦਾਂ ਮੈਂ ਤੁਹਾਨੂੰ ਕਿਹਾ ਸੀ ਕਿ ਬੋਰਡ ਲੱਗਾ ਹੋਇਆ ਤੁਹਾਡਾ ਤੇ ਬੋਰਡ ਖੜਾ ਹੈ ਉਹ ਤੋੜਿਆ ਗਿਆ ਉਸ ਚੀਜ਼ ਤੇ ਤੁਹਾਡੇ ਕੋਲ ਮੇਰੇ ਕੋ ਹਾਂ ਜੀ ਸਬੂਤ ਹੈਗੇ ਜੀ ਜਦੋਂ ਮੈਂ ਇੱਥੇ ਚਾਰ ਦੀਵਾਰੀ ਕੀਤੀ ਮੈਂ ਆਪਣਾ ਬੋਰਡ ਲਾਇਆ ਜੀ ਠੀਕ ਹੈ ਉਸ ਤੋਂ ਬਾਅਦ ਇਹਨਾਂ ਨੇ ਆ ਕੇ ਮੇਰਾ ਬੋਰਡ ਛੋਟ ਦਿੱਤਾ ਮੇਰੇ ਕੋ ਉਹਦੀਆਂ ਸਾਰੀਆਂ ਫੋਟੋਗ੍ਰਾਫੀਆਂ ਹੀ ਨੇ ਆ ਉਸ ਤੋਂ ਬਾਅਦ ਮੈਂ ਪੇਂਟ ਦੇ ਨਾਲ ਲਿਖਿਆ ਪੇਂਟ ਦੇ ਨਾਲ ਨਾਮ ਲਿਖਣ ਤੋਂ ਬਾਅਦ ਇਹਨਾਂ ਨੇ ਉਹਨੂੰ ਵੀ ਰਿਮੂਵ ਕੀਤਾ ਮੇਰੇ ਕੋ ਉਹਦੇ ਵੀ ਪ੍ਰੂਫ ਹੈਗੇ ਜੀ ਸਰ ਕਿੰਨਾ ਟਾਈਮ ਹੋ ਗਿਆ ਤੁਸੀਂ ਮੈਨੂੰ ਪਾਜੀ 3 ਤਰੀਕ ਨੂੰ ਮੈਂ ਇੱਥੇ ਸ਼ੈੱਡ ਬਣਾਈ ਹੈ ਜੀ ਟੈਂਪਰੇਰੀ ਸ਼ੈੱਡ ਹੈ ਜੀ ਜਿੱਥੇ ਮੈਂ ਬੈਠ ਕੇ ਆਪਣੇ ਗੁਜ਼ਾਰੇ ਜੋ ਵੀ ਪ੍ਰੈਕਟਿਸ ਕਰ ਸਕਾਂ ਠੀਕ ਹੈ ਜੀ ਉਸ ਦਿਨ ਤੋਂ ਲੈ ਕੇ ਅੱਜ ਤੱਕ 3 ਤਰੀਕ ਤੋਂ ਲੈ ਕੇ ਦੇਖ ਲਓ ਤੁਸੀਂ ਦੇਖ ਸਕਦੇ ਹੋ ਅੱਜ 5 ਕੇ 6 ਤਰੀਕ ਹੋ ਚੰਨੀ ਹੈ ਜੀ 5 ਤਰੀਕ ਹੋ ਚੰਨੀ ਹੈ ਜੀ ਮੈਂ ਅੱਜ ਤੱਕ ਘਰ ਨਹੀਂ ਗਿਆ ਰਾਤ ਨੂੰ ਮੈਂ ਇੱਥੇ ਰਹਿੰਦਾ ਮੇਰੀ ਜਾਨ ਮਾਲ ਨੂੰ ਤੰਗੀਦ ਹੁੰਦੇ ਆ ਜੀ ਠੀਕ ਹੈ ਤੇਰੀ ਆਪਾਂ ਤੈਨੂੰ ਕੁਝ ਨਾ ਕੁਝ ਕਰ ਦੇਣਾ ਯਾ ਜਗਾ ਛੱਡ ਦੇ ਮੈਂ ਮੰਨਦਾ ਕਿ ਪਰੰਤੂ ਜੀ ਸਮਝਦਾ ਹਾਂ ਕਿ ਬਾਅਦ ਦੇ ਸੈਸ਼ਨ ਦੌਰਾਨ ਬਹੁਤ سارے ਐਗਰੀਗੇਟਸ ਚਲੇ ਆਏ। ਇਹ ਚਾਹਤ ਹੈ ਕਿਉਂ ਮੈਨੇਜ ਕੀਤਾ ਜਾਦਾ ਹੈ? ਕਿਉਂਕਿ ਮੈਡਮ ਇਹ ਤਾ ਕਰਕੇ ਕੀਤਾ ਜਾ ਰਿਹਾ ਉਹ ਪੈਸੇ ਭਰਦੇ ਆ ਜੀ। ਇੱਥੇ ਇੱਕ ਇੱਕ ਚੈਂਬਰ ਤੁਸੀਂ ਮੇਰੇ ਨਾਲ ਚੱਲੋ ਦਾਡਾ 100 ਲੱਖ ਰੁਪਏ ਦਾ ਚੈਂਬਰ ਮਿਲਦਾ ਪਿਆ ਜੀ। ਕੀ ਕੀਮਤ ਹੈ ਜੀ ਇੱਥੇ ਰਜਿਸਟਰੀਆਂ ਹੋ ਰਹੀਆਂ ਚੈਂਬਰਾਂ ਦੀਆਂ? ਸਭ ਕਿੰਨਾ ਨੂੰ ਪੈਸੇ ਭਰਦੇ ਕੋਈ ਇਹਦਾ ਅਪਰੂਵ ਹੋਦਾ ਤਾਂ ਮੈਨੂੰ। ਭਾਜੀ ਸਭ ਕੁਝ ਤੁਸੀਂ ਮੇਰੇ ਨਾਲ ਚੱਲੋਗੇ ਮੈਂ ਤੁਹਾਨੂੰ ਸਾਰਾ ਕੁਝ ਦਿਖਾਉਂਗਾ ਜੀ। ਠੀਕ ਹੈ ਕਿੱਥੇ ਕਿੱਥੇ ਇਲੀਗਲ ਤਰੀਕੇ ਨਾਲ ਚੈਂਬਰ ਬਣੇ ਡੀਸੀ ਦੀ ਪਰਮਿਸ਼ਨ ਤੋਂ ਬਿਨਾ ਚੈਂਬਰ ਕਿਸ ਤਰ੍ਹਾਂ ਬਣ ਗਏ ਠੀਕ ਹੈ ਜੀ ਜੇਕਰ ਡੀਸੀ ਸਾਹਿਬ ਕਹਿੰਦੇ ਨੇ ਕਿ ਇੱਥੇ ਕੰਸਟਰਕਸ਼ਨ ਨਹੀਂ ਹੋਏਗੀ ਤਾਂ ਫਿਰ ਕਿਸ ਤਰ੍ਹਾਂ ਇਹ ਸਾਰੇ ਦੇ ਸਾਰੇ ਬਲਾਕ ਮੈਂ ਤੁਹਾਨੂੰ ਦਿਖਾਉਂਗਾ ਮੇਰੇ ਨਾਲ ਚੱਲਿਓ ਕਿਸ ਤਰ੍ਹਾਂ ਇੱਥੇ ਚੈਂਬਰਸ ਬਣੇ ਇਹਦਾ ਮਤਲਬ ਇਹ ਪ੍ਰਧਾਨ ਜੀ ਨੇ ਤੇ ਸਾਰੀ ਬੋਡੀ ਨੇ ਬੈਠ ਕੇ ਪਲੱਸ ਜਿਹੜਾ ਇੱਥੇ ਦਾ ਚੌਂਕੀ ਇੰਚਾਰਜ ਹੈਗਾ ਕਰਨਜੀਤ ਸਿੰਘ ਤੇ ਮੁੰਸ਼ੀ ਵਿਸ਼ਵ ਵਿਸ਼ਲ ਸ਼ਰਮਾ ਇਹਨਾਂ ਨੇ ਪੈਸੇ ਖਾ ਕੇ ਇਹਨਾਂ ਨੇ ਛੁੱਟੀਆਂ ਦੇ ਵਿੱਚ ਹੀ ਕਿਸੇ ਵੀ ਤਰੀਕੇ ਦੇ ਨਾਲ ਰਾਤੋਂ ਰਾਤ ਚੈਂਬਰ ਖੜੇ ਕੀਤੇ ਮੈਨੂੰ ਜਿਹੜੇ ਮੈਂ ਪੰਜ ਵਕੀਲਾਂ ਦੇ ਨਾਮ ਦੱਸੇ ਜਿਨ੍ਹਾਂ ਨੇ ਮੇਰੇ ਨਾਲ ਬਹਾਤਾ ਪਾਈ ਕੀਤੀ ਇਹਨਾਂ ਨੇ ਮੈਨੂੰ ਜਨਮ ਵਾਲੀ ਧੰਕੀ ਦਿੱਤੀ ਆ ਜੀ ਮੈਂ ਦੁਬਾਰਾ ਤੋਂ ਨਾਮ ਤੁਹਾਨੂੰ ਰਿਪੀਟ ਕਰ ਦਿੰਦਾ ਜੀ ਐਡਵੋਕੇਟ ਰਵਿੰਦਰਜੀਤ ਸਿੰਘ ਐਡਵੋਕੇਟ ਸੁਖਮਨਪ੍ਰੀਤ ਸਿੰਘ ਐਡਵੋਕੇਟ ਪ੍ਰੀਤਪਾਲ ਸਿੰਘ ਕੁਲਜੀਤ ਸਿੰਘ ਐਂਡ ਪ੍ਰੀਤਪਾਲ ਸਿੰਘ ਜੀ ਇਹਨਾਂ ਨੇ ਮੈਨੂੰ ਜਦੋਂ ਮੇਰੇ ਨਾਲ ਧੱਕਾ ਮੂਕੀ ਕਰਨ ਦੀ ਕੋਸ਼ਿਸ਼ ਕੀਤੀ ਤੇ ਮੇਰੇ ਨਾਲ ਜਿਹੜੀ ਦੋ ਫੀਮੇਲ ਲਾਇਰਸ ਨੇ ਲਾਇਰ ਸੀ ਉਹਨਾਂ ਦੇ ਨਾਲ ਵੀ ਇਹਨਾਂ ਨੇ ਧੱਕਾ ਮੂਕੀ ਕੀਤੀ ਮੇਰੇ ਕੋਲ ਉਹਦੇ ਵੀਡੀਓ ਰਪੀਆਂ ਹੋਈਆਂ ਨੇ ਮੇਰੇ ਫੋਨ ਦੇ ਵਿੱਚ ਇਹਨਾਂ ਦੀ ਕੰਪਲੇਟ ਕੀਤੀ ਮੈਂ ਕੀਤੀ ਜੀ ਕੰਪਲੀਟ ਪਰ ਮੇਰੀ ਕੰਪਲੇਟ ਨਾ ਤੇ ਐਫਐਸਓ ਸਿਵਲ ਲਾਈਨ ਨੇ ਲਈ ਤੇ ਨਾ ਹੀ ਚੌਂਕੀ ਇੰਚਾਰਜ ਨੇ ਲਈ ਉਸ ਤੋਂ ਬਾਅਦ ਮੈਂ ਡੀਸੀ ਦਫ਼ਤਰ ਵੀ ਗਿਆ ਸੀਪੀ ਸਾਹਿਬ ਦੇ ਕੋਲ ਵੀ ਅੱਜ ਪੇਸ਼ ਹੋਇਆ ਤੇ ਮੇਰਾ ਮੈਨੂੰ ਉਹਦਾ ਯੂਆਈਡੀ ਨੰਬਰ ਵੀ ਆ ਗਿਆ ਪਰ ਹੁਣ ਤੱਕ ਉਸ ਚੀਜ਼ ਦੇ ਉੱਤੇ ਕੋਈ ਕਾਰਵਾਈ ਨਹੀਂ ਜੀ ਹੋਈ ਮੈਂ ਪ੍ਰਧਾਨ ਜੀ ਨੂੰ ਵੀ ਚੀਜ਼ ਦਾ ਕਿਹਾ ਕਿ ਸਰ ਮੇਰੇ ਨਾਲ ਜੋ ਫੀਨਲ ਸਵਾਇਰ ਸੀ ਤੇ ਜੋ ਮੈਂ ਮੇਰੇ ਨਾਲ ਜੋ ਅਬਿਊਜ਼ਿੰਗ ਲੈਂਗੁਏਜ ਯੂਜ਼ ਹੋਈ ਹੈ ਜਾਂ ਹੱਥਾਂ ਮੱਕੀ ਹੋਈ ਹੈ ਉਹਦੇ ਉੱਤੇ ਪਹਿਲਾਂ ਕਾਰਵਾਈ ਕੀਤੀ ਜਾਵੇ ਫਿਰ ਇਸ ਚੀਜ਼ ਤੇ ਆਇਆ ਜਾਏਗਾ ਜੀ ਜੀ ਸਰ ਇਹ ਦੇਖੋ ਪੂਰੀ ਕੰਪਨੀ ਸਰ ਟੈਵੀ ਨਿਊਜ਼ ਦੇਖੋ ਮੈਡਮ ਉਹ ਇਸ ਕਰਕੇ ਨਹੀਂ ਉੱਥੇ ਹੈਗੇ ਸੀ ਕਿਉਂਕਿ ਉਸ ਟਾਈਮ ਦੇ ਵਿੱਚ ਸਿਰਫ ਦੋ ਜਨੇ ਆਏ 3 ਤਰੀਕ ਨੂੰ ਸਿਰਫ ਦੋ ਜਨੇ ਆਏ ਇੱਕ ਪ੍ਰੈਜ਼ੀਡੈਂਟ ਜੀ ਤੇ ਇੱਕ ਸੈਕਟਰੀ ਠੀਕ ਹੈ ਜੀ ਸਿਰਫ ਉਹ ਆਪਣੇ ਡੈਕ ਡੇਟ ਦੇ ਵਿੱਚ ਆਪਣੇ ਆਪ ਨੂੰ ਬਚਾਉਣ ਵਾਸਤੇ ਉਹਨਾਂ ਨੇ ਇਹ ਦੋ ਸਟੈਂਪਸ ਲਾਈਆਂ ਕੋਰਟ ਦੇ ਵਿੱਚ ਹੀ ਆ ਕਿਸੇ ਵੀ ਤਰ੍ਹਾਂ ਦੀ ਕੋਈ ਸਟ੍ਰਾਈਕ ਜਾਂ ਰੈਜ਼ੋਲੂਸ਼ਨ ਪਾਸ ਹੁੰਦਾ ਹੈ ਜੀ ਪੂਰੀ ਦੀ ਪੂਰੀ ਜਿੰਨੀ ਵੀ ਬੋਡੀ ਮੈਂਬਰਸ ਨੇ ਉਹਨਾਂ ਦੇ ਸਾਰਿਆਂ ਦੇ ਸਾਈਨ ਹੁੰਦੇ ਨੇ ਸਿਰਫ ਤੇ ਸਿਰਫ ਇਸ ਚੀਜ਼ ਨੂੰ ਬਚਾਣ ਦੇ ਕਰਕੇ ਉਦੋਂ ਸਿਰਫ ਦੋ ਜਣੇ ਪੇਸ਼ ਉੱਥੇ ਹੈਗੇ ਸੀ ਮੌਕੇ ਤੇ ਤੇ ਉਹਨਾਂ ਨੇ ਦੋ ਜਣਿਆਂ ਨੇ ਸਟੈਂਪ ਲਾ ਕੇ ਦੇ ਦਿੱਤੀ। ਕੋਈ ਪ੍ਰਸ਼ਾਸਨ ਕੋਈ ਮੰਗਦਾ। ਮੈਂ ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਦਾ ਹਾਂ ਜੀ ਕਿ ਜੇਕਰ ਇਹ ਸਾਰੇ ਚੈਂਬਰ ਲੀਗਲ ਨੇ ਤੇ ਮੇਰਾ ਵੀ ਚੈਂਬਰ ਲੀਗਲ ਆ ਜੀ। ਜੋ ਮੈਂ ਕਿ ਟੈਂਪਰੇਰੀ ਪਾਇਆ। ਠੀਕ ਹੈ ਤੇ ਜੇਕਰ ਮੇਰਾ ਇਲੀਗਲ ਹੈ ਤਾਂ ਸਾਰੇ ਇਲੀਗਲ ਆ। ਜੇਕਰ ਮੇਰਾ ਘਠੂਗਾ ਤਾਂ ਮੈਂ ਸਾਰਿਆਂ ਨੂੰ ਲਾਲ ਲੈ ਕੇ ਜਾਊਂਗਾ ਜੀ ਸਾਰੇ ਸਾਰਿਆਂ ਦੇ ਘਠਣ। ਕਿਉਂਕਿ ਇੱਥੇ ਕਿਸੇ ਦੇ ਵੀ ਚੈਂਬਰ ਦੀ ਪਰਮਿਸ਼ਨ ਡੀਸੀ ਸਾਹਿਬ ਵੱਲੋਂ ਨਹੀਂ ਮਿਲੀ ਹੋਈ ਹੈ ਠੀਕ ਹੈ ਜੀ ਜੇ ਸਾਡੀ ਨਹੀਂ ਸੁਣਵਾਈ ਹੁੰਦੀ ਤੇ ਅੱਗੇ ਸਟੱਪ ਵੀ ਲੱਗ ਜਾਵੇ ਮੈਂ ਜੀ ਸਟਿਲ ਸੁਪਰੀਮ ਕੋਰਟ ਕੋ ਸੁਪਰੀਮ ਕੋਰਟ ਵੀ ਜਾਊਂਗਾ ਹਾਈ ਕੋਰਟ ਕੋ ਵੀ ਜਾਊਂਗਾ ਜੀ ਮੈਂ ਰਿਤ ਪਾਊਂਗਾ ਕਿ ਜੋ ਮੇਰੇ ਨਾਲ ਧੱਕਾ ਮੁਕੀ ਕੀਤੀ ਨਾ ਇਨਸਾਫੀ ਕੀਤੀ ਹੈ ਠੀਕ ਹੈ ਜੀ ਮੈਂ ਉਸ ਬਰ ਖਿਲਾਫ ਧਰਨੀ ਵੀ ਲਾਊਂਗਾ ਠੀਕ ਹੈ ਜੋ ਇਹ ਮੇਰੇ ਨਾਲ ਕਰਦੇ ਪਏ ਆ ਕਿ ਇਹੋ ਜੇ ਪ੍ਰਧਾਨ ਹੈਗੇ ਜੀ ਸਿਰਫ ਇੱਕ ਫੇਵਰਿਟਿਜ਼ਮ ਨੂੰ ਲੈ ਕੇ ਇਹਕਾ ਫੇਵਰਿਟਿਜ਼ਮ ਨੂੰ ਲੈ ਕੇ ਮੈਂ ਗਰੀਬ ਘਰ ਦਾ ਬੱਚਾ ਐ ਜੀ ਮੈਂ ਕਿੱਥੇ ਦਾਵਾ ਦਸੋ ਪਰ ਮਿੱਤਰੀ ਦਸ਼ਮਣੀ ਕੋਈ ਨਹੀਂ ਜੀ ਦਸ਼ਮਣੀ ਨਹੀਂ ਕੀਤੀ ਸਾਡੀ ਸਿਰ ਤੇ ਸਿਰ ਪੈਸੇ ਦੀ ਗੱਲ ਗਈ ਉਹ ਪੈਸੇ ਚੜਾ ਸਕਦੇ ਨੇ ਮੈਨੂੰ ਵੀ 5 ਲੱਖ ਰੁਪਏ ਆਉਣਾ ਨੇ ਕਿਹਾ ਸੀ ਮੇਰੇ ਕੋਲ ਪੈਸੇ ਨਹੀਂ ਹੈਗੇ ਦੇਣ ਵਾਸਤੇ ਇਸ ਕਰਕੇ ਮੇਰੇ ਨਾਲ ਇਸ ਤਰ੍ਹਾਂ ਕੀਤਾ ਜਾ ਰਿਹਾ ਹੈ ਕੋਈ ਪ੍ਰੂਫ ਹੋਦਾ ਸਾਡੇ ਕੋਲ ਜੀ ਇੱਥੇ ਸਾਰੇ ਚੈਂਬਰ ਇਸ ਤਰ੍ਹਾਂ ਹੀ ਪੈਂਦੇ ਜੀ ਸਾਰਿਆਂ ਦੇ ਪ੍ਰੂਫ ਜੇ ਮੇਰੇ ਨਾਲ ਚੱਲੋਗੇ ਮੈਂ ਤੁਹਾਨੂੰ ਦਿਖਾਦਾ ਹਾਂ ਜੀ ਪ੍ਰਧਾਨ ਨਾ ਬੋਤਨ ਸਹੀ ਗੱਲ ਕੀਤੀ ਨੇ ਕੋਈ ਵਿਸ਼ਵਾਸ ਨਹੀਂ ਦਵਾਇਆ ਗਿਆ ਨੂੰ ਨਹੀਂ ਜੀ ਪ੍ਰਧਾਨ ਹੁਣਾਂ ਕੋਲੋਂ ਮੈਂ ਬਹੁਤ ਵਾਰੀ ਬੇਨਤੀ ਕੀਤੀ ਕਿ ਪ੍ਰਧਾਨ ਜੀ ਮੈਨੂੰ ਇੱਕ ਜਗ੍ਹਾ ਦੀ ਜ਼ਰੂਰਤ ਹੈ ਪਰ ਉਹਨਾਂ ਨੇ ਮੇਰੀ ਗੱਲ ਤੇ ਕਦੀ ਗੌਰ ਨਹੀਂ ਜੇ ਕੀਤਾ ਤੇ ਅੱਜ ਫਿਰ ਕਿਸ ਤਰ੍ਹਾਂ ਇੱਕ ਫੇਵਰੇਟਿਜ਼ਮ ਪਰਸਨ ਦੇ ਕੋਲ ਆ ਕੇ ਫੇਵਰੇਟਿਜ਼ਮ ਇਹ ਬਲੌਗ ਦੇ ਕੁਝ ਵਕੀਲਾਂ ਦੇ ਨਾਲ ਆ ਕੇ ਮੈਨੂੰ ਕਹਿੰਦੇ ਆ ਜੀ ਚੈਂਬਰ ਹਟਾ ਲਓ ਮੈਂ ਕਿੱਥੇ ਬੈਠਾ ਮੈਂ ਆਪਣੀ ਪ੍ਰੈਕਟਿਸ ਕਿੱਥੇ ਕੰਟੀਨਿਊ ਕਰਾਂ ਮੈਂ ਵੀ ਆਪਣੇ ਘਰ ਦੇ ਚਲੋ ਜ਼ੀਰੋ ਟਿਕਾਣੇ ਆ ਕੇ ਲੈ ਕੇ ਜਾਣੀਏ ਮੇਰੇ ਕੋ ਸਿਰਫ ਤੇ ਸਿਰਫ ਮੈਂ ਹੀ ਇਹ ਇਕੱਲਾ ਸਾਰਾ ਹਾਂ ਜੀ ਲੱਗਦਾ ਹੈ ਜੀ ਨਾਲ ਹੀ ਕਿ ਇਹ ਬਹੁਤ ਪੁਰਾਣੀ ਹੈ ਇਹ ਕਮ ਸੇ ਕਮ ਮੇਰੇ ਨਾਲ ਅੰਗਰੇਜ਼ਾਂ ਦੇ ਟਾਈਮ ਵਿੱਚ ਦਰਖਾਇਆ ਹਸ ਲੇਕਿਨ ਕਿੰਨੀ ਮੁਲਾਦ ਪੂਰੀ ਹੋ ਰਹੀ ਹੈ ਜੁਲਾਈ ਜਾ ਰਹੇ ਦਾਤਾ ਤਰ੍ਹਾਂ ਦੇ ਕਰ ਰਹੇ ਜੀ ਜਿਨੇ ਵੀ ਸ਼ਗਾਲੂ ਉੱਤੇ ਆਏ ਆ ਜੀ ਇਹਨਾਂ ਦਾ ਤਰੀ ਮੈਸੇਜ ਜਾਓਗੇ ਜੀ ਮੈਸੇਜ ਮੇਰਾ ਇਹ ਹੀ ਹੈ ਕਿ ਇਹ ਵੀਰ ਫੁੱਟੀਆਂ ਨੇ ਹੀ ਅੱਜ ਦੇ ਟਾਈਮ 'ਚ ਅਕਸਰ ਵੀ ਜਿੱਦ ਤੇ ਕਿੰਨਾ ਕੁਝ ਹੋ ਰਿਹਾ ਵਾ ਇਹ ਦੁਨੀਆ ਨੂੰ ਚਲਾ ਰਹੇ ਆ ਨਾ ਇੰਨਾ ਦੀਆਂ ਬੰਦਗੀਆਂ ਨੇ ਜੇ ਆਪਣੇ ਹੱਲ ਲਗਾਈ ਲੋਕਾਂ ਲਈ ਲੰਘ ਕੇ ਨੇ ਤੇ ਇੰਨਾ ਦੇ ਬਚਨ ਐਸੇ ਨੇ ਕਿ ਸਰਕਾਰਾਂ ਨੂੰ ਮੰਨ ਲੈ ਵੀ ਤੇ ਇਹਦਾ ਮੈਸੇਜ ਆ ਕਿ ਸ਼ਾਇਦ ਉਹ ਵੀ ਆਪਣੇ ਦੇ ਨਾਲ ਮੁਰਾਦ ਆ ਤਾਂ ਸੋ ਮਜਬੂਰ ਜੁਰੀ ਕਰਦੇ ਨੇ ਇਹੀ ਤਾਕਤਾਂ ਨੇ ਜੇ ਤਾਕਤ ਦੋਸ਼ਾ ਸਰਕਾਰ ਜੀ ਦਾ ਸੱਚੇ ਦਰਬਾਰ ਕੀ ਤਕਦੀ ਜੀ ਠੀਕ ਹੈ ਇਹ ਕਿ ਸਾਡਾ ਬੱਚਾ ਆ ਵਕੀਲ ਇਹਦੇ بیٹے ਦਾ ਨਾਮ ਹੈ ਰਾਜਨ ਇਹਨਾਂ ਦੇ ਨਾਲ ਬਹੁਤ ਜ਼ਰਾ ਤਕਾਹੋਂ ਗਿਆ ਆ ਇਸ ਕਰਕੇ ਫਿਰ ਅਗਰ ਇਹਨਾਂ ਨੇ ਮੇਰੇ ਨਾਲ ਗੱਲਬਾਤ ਕੀਤੀ ਤਾਂ ਮੈਂ ਇਹ ਕੁੱਝ ਨਿਸ਼ਾਨੀ ਤਰੀਕਾ ਪਾਵਾਂਗੇ ਅਸੀਂ ਇਹ ਕਿੰਨੀ ਹੈ ਕਿ ਨੌਜਵਾਨ ਪੀੜ੍ਹੀ ਜਿਹੜੀ ਹੈ ਨਾ ਉਹ ਖੱਗੇ ਆ ਠੀਕ ਹੈ ਤੁਸੀਂ ਵੀ ਕੀਤਾ ਕੰਮ ਤੁਹਾਡੇ ਨਾਲ ਵੀ ਹੋਇਆ ਹੋਏਗਾ ਜੋ ਵੀ ਵਕੀਲ ਆ ਪਰ ਫਿਰ ਵੀ ਸਾਨੂੰ ਨਾ ਨੌਜਵਾਨਾਂ ਨੂੰ ਜਿੰਨਾ ਹੋ ਸਕਦਾ ਅੱਗੇ ਲਈਏ ਨਾ ਕਿ ਉਹਨਾਂ ਨੂੰ ਹਰਾਸਟ ਕਰੀ ਜੇ ਉਹਨਾਂ ਨੂੰ ਹਰਾਸਟ ਅਸੀਂ ਕਰਾਂਗੇ ਫਿਰ ਕੱਲ ਨੂੰ ਤੁਹਾਨੂੰ ਪਤਾ ਹੀ ਹੈ ਜੋ ਕੁਛ ਚੱਲਣ ਗਿਆ ਇਹ ਡੈਕਸ ਚੱਲਣ ਦੀ ਹੈ ਸੱਤੋ ਚੱਲਣ ਦੀ ਜਿੰਨਾ ਵੀ ਹੋ ਸਕਦਾ ਜੇ ਸਰਕਾਰਾਂ ਕਹਿੰਦੀ ਹੈ ਕਿ ਨੌਜਵਾਨਾਂ ਨੂੰ ਮੌਕਾ ਮਿਲੇ ਜੇ ਮੌਕਾ ਮਿਲਦਾ ਹੈ ਨਾ ਸਾਨੂੰ ਹੱਥ ਫੜ ਕੇ ਨੌਜਵਾਨਾਂ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ ਕਿ ਨਾ ਕਿ ਪਿੱਛੇ ਕਿ ਨਾ ਕਿ ਬੱਚਾ ਹਰਾਸਟ ਹੋਵੇ ਚਲੋ ਠੀਕ ਹੈ ਅਜੋ ਕੈਂਪਰ ਚੱਕ ਲੈਂਦਾ ਹੈ ਉਹਦੇ ਵਿੱਚ ਜੇ ਉਹ ਕੁਝ ਕਰ ਲੈਂਦਾ ਆ ਤੇ ਫਿਰ ਵੀ ਤੇ ਤੁਹਾਨੂੰ ਕੋਰਟ ਵਾਲੀ ਜਾਣਾ ਹੀ ਪੈਣਾ ਆ ਉਹਨਾਂ ਦੇ ਘਰ ਦੇ ਤੁਹਾਡੇ ਤੇ ਕੁਝ ਨਹੀਂ ਕਰਨਗੇ ਲੀਗਲ ਨੋਟਿਸ ਲੈਣਗੇ ਕੁਝ ਵੀ ਕਰਨਗੇ ਸਾਨੂੰ ਪਹਿਲਾਂ ਇਹ ਦੇਖਣਾ ਚਾਹੀਦਾ ਕਿ ਬੱਚਿਆਂ 'ਚ ਅੱਜਕੱਲ੍ਹ ਦੇਲਚਸ ਸ਼ੈਨਸ਼ੀਲਤਾ ਨਹੀਂ ਹੈ ਜੇ ਸ਼ੈਨਸ਼ੀਲਤਾ ਹੋਵੇ ਜੇ ਕੋਈ ਬੱਚਾ ਕੁਮਾਈ ਕਰਕੇ ਖਾਂ ਰਿਹਾ ਨਾ ਉਹਨੂੰ ਮੌਕਾ ਦਿੱਤਾ ਜਾਵੇ ਨਾਕੀ ਇਸ ਤਰ੍ਹਾਂ ਹਾਂ ਫਿਰ ਜੇ ਬੱਚੇ ਖੁੰਡਾ ਕਰਦੀ ਕਰਦੇ ਆ ਤੁਹਾਡੇ ਤੇ ਕੁਛ ਵੀ ਐਕਸ਼ਨ ਹੁੰਦਾ ਫਿਰ ਤੁਸੀਂ ਕਹਿੰਦੇ ਕਿ ਵਕੀਲਾ ਦੇ ਨਾਲ ਆਪੋਸ਼ ਹੋ ਗਿਆ ਆਪੋਸ਼ ਹੋ ਗਿਆ ਆਪੋ ਜੇ ਪ੍ਰਧਾਨਗੀਆਂ ਲਈਆਂ ਨਾ ਹੱਥ ਜੋੜ ਕੇ ਫਿਰ ਹੱਥ ਜੋੜ ਕੇ ਆਪਣੇ ਹਰ ਇੱਕ ਛੋਟੇ ਤੋਂ ਲੈ ਕੇ ਵੱਡੇ ਵਕੀਲ ਦਾ ਸਾਥ ਦੋ ਇਹ ਕੇ ਬੱਚਾ ਆ ਚੜਦਾ ਸੂਰਜ ਆ ਚੜਦੇ ਸੂਰਜ ਨੂੰ ਡੋਬੋ ਨਾ ਉਹਨੂੰ ਤਾਂ ਨਹੀਂ ਚੜਨ ਦੋ ਕੀ ਪਤਾ ਆਉਣ ਵਾਲਾ ਕੱਲ ਦਾ ਸਾਡਾ ਸੁਨੇਹੇ ਕੀ ਕਮਾਲ ਕਰ ਦੇ ਦੇਸ਼ ਵਸਾ ਬੱਸ ਮੈਂ ਇਨਾ ਕੀ ਕਹਿਣਾ ਚਾਹੁੰਦੀ ਆ ਸਿਰਫ ਮੈਂ ਇਹੀ ਕਹਾਂਗੀ ਕਿ ਬੱਚਿਆਂ ਦਾ ਸਾਥ ਦਵੋ ਨਾ ਕਿ ਉਹ ਗਲਤ ਰਸਤੇ ਜਾਂ ਤੇ ਨਾ ਕੀ ਉਹ ਆਪਣਾ ਕੋਈ ਗਲਤ ਰਸਤਾ ਚ ਨਾ ਦੇ ਤਾਂ ਦੇ ਕੋਈ ਐਕਸ਼ਨ ਨਹੀਂ ਠੀਕ ਹੈ ਅਸੀਂ ਤਾਂ ਮੈਨੂੰ ਅੱਜ ਬੁਲਾਇਆ ਗਿਆ ਮੈਂ ਤੇ ਇਹੀ ਕਹਾਂਗੀ ਕਿ ਮਿਲ ਬੈਠ ਕੇ ਇਹਦਾ ਹੱਲ ਕੱਢਣਾ ਚਾਹੀਦਾ ਨਾ ਕਿ ਇਹ ਬੱਚਾ ਹਰਾਸ ਤੋਂ ਰੇ ਤਾਂ ਕੱਲ ਨੂੰ ਕੋਈ ਇਹੋ ਜਿਹਾ ਕੰਮ ਕਰ ਲਵੇ ਜਿਹੜਾ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਨਾ ਦੱਸ ਸਕੀਏ ਕਿ ਸਾਡੇ ਬੱਚਿਆਂ ਨੇ ਅਸੀਂ ਆ ਗਲਤੀ ਕੀਤੀ ਸਾਡਾ ਇਹ ਬੱਚਾ ਆ ਕੰਮ ਕਰ ਗਿਆ ਸਿਰਫ ਸਾਡੇ ਨਿੱਤੇ ਦੇ ਆਪਣੀ ਖੁਸ਼ੀ ਨਾਲ ਨਾਲ ਅੱਜ ਸੇਵਾਦਾਰ ਨੰਬਰ ਚਾਤਾ ਕੋ ਸਭ ਕਰ ਰਿਹਾ ਜੀ ਮੇਲਾ ਇੰਨਾ ਜੀ ਹੋ ਗਿਆ ਜਿਹੜਾ ਤੁਹਾਨੂੰ ਪਤਾ ਹੋਵੇ ਇਹ ਨਾਲ ਅੱਜ ਵੀ ਰਿਹਾ ਹੈ ਆਪਾਂ ਰਾਣੀ ਮੈਂ ਚਿਨਾ ਜਾ ਗਿਆ ਹੈ ਜਿਹੜੇ ਸੀ ਇੱਕ ਪਰਿਵਾਰ ਬਸ ਦਾਦਾ ਜੀ ਦੇ ਪਿੱਛੇ ਬੈਠੇ ਸਾਮਲ ਹੋ ਗਏ ਉਹਨਾਂ ਦੇ ਨਿਸ਼ਾਨ ਪਪਾ ਜੀ ਦਾ ਕੀ ਨਾਮ ਇਸ ਲਈ ਆਮ ਸਰਕਾਰ ਲੱਖਾਂ ਦੇ ਸੇਵਾਦਾਰ ਦੇ ਦੇ ਦੀਨਿਆ ਸਰਕਾਰ ਨੂੰ ਲੋਟ ਐ ਰਖ ਜਾ ਗਿਆ ਜੀ ਉਹ ਦੀ ਸਾਥ ਉਹਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਆਖਿਆ ਨਹੀਂ ਵੀ ਹੋਈ ਹੈ ਅਸੀਂ ਦੇ ਨਾਲ ਨਾਲ ਜਿਹੜੇ ਸਾਥ ਮੰਗ ਜਾਂਦੇ ਆਂ ਕਿ ਇਲਾਕਾ ਕਿਹੜਾ ਹੈ ਜੀ ਸਿੱਧਾ ਸਿੱਧਾ ਰੇਲਵੇ ਕ੍ਰੋਸਿੰਗ ਹੈਗੀ ਨਾਲ ਜਿਹੜੇ ਉਹਨਾਂ ਦੇ ਚਾਹਵਾਨ ਬਹੁਤ ਪੁਰਾਣੀ ਹੈ ਉਹਨਾਂ ਨੂੰ ਘੱਟੋ ਘੱਟ ਦੇ ਜਗ੍ਹਾ ਦੇ ਕਿਰਾਏ ਦੇ ਟਾਈਮ ਕਿਉਂਕਿ ਉਹ ਪੈਸੇ ਪਰ ਹੈ ਲekin ਹੈ ਕਿ ਜਿੰਨਾ ਦੀ ਮਰਜ਼ੀ ਪੂਰੀ ਹੋ ਰਹੀ ਹੈ ਉਹਨੂੰ ਵਧਾਈ ਜਾ ਰਹੀ ਹੈ ਸਰਕਾਰ ਦੇ ਇਸ ਕੰਮ ਤੇ ਜਿਹਨੇ ਵੀ ਸ਼ਦਾਲੂ ਉੱਤੇ ਆਏ ਆ ਕੀ ਲਾਸੀ ਜਾ ਚਾਹੋਗੇ ਜੀ ਮੈਸੇਜ ਮਿਲ ਚਾਹੀਏ ਆਹੀ ਪੀਰ ਪੀਰਾਂ ਦੇ ਹੀ ਆਈ ਕਹਿੰਦਾ ਮੰਨ ਕਰੀ ਜਿਸੇ ਕਿੰਨਾ ਕੁ ਬਹਿ ਜਿੰਦੇ ਨੇ ਕਿ ਲੀਗਲ ਨੀ ਕਿਸਮ ਦਾ ਨਾ ਇਹਨਾਂ ਦੀਆਂ ਵਰਤਕੀਆਂ ਨੇ ਜਿਵੇਂ ਆਪਨੇ ਲਈ ਨਹੀਂ ਸਾਰੇ ਦੇ ਸਾਰੇ ਇਹਦੇ ਲੱਗੇ ਨੇ ਤੇ ਇਹਨਾਂ ਦੇ ਵਿਚਾਲੇ ਸਟੈਂਡ ਨੇ ਉਹਨਾਂ ਵਾਸਤੇ ਸਾਹਾਂ ਨੂੰ ਮੰਨ ਲੈਣਾ ਹੀ ਪੈਂਦੇ ਦਿੰਦੀ ਇਹਦਾ ਮੈਸੇਜ ਆ ਰਹੀ ਆ ਅਸਲੀ ਸਰ ਅਸੀਂ ਤੁਹਾਰੇ ਇੱਕ ਬੰਦੇ ਦੇ ਗੋਦੀ ਹੱਥ ਡਾਈ ਨੇ ਜਰੂਰ ਆ ਸੱਜਾ ਆਪਸੇ ਦਾ ਜਰੂਰ ਕਰੇਗਾ ਪਰ ਆਪਾਂ ਉਹਨਾਂ ਦੀ ਚੈਨ ਨਹੀਂ ਲੈ ਜਿਹੜੇ ਸਾਡੇ ਕੋਲ ਜੀਜੀ ਦਰਬਾਰ ਕੀ ਜਿਹੜੇ ਕਰਦੇ ਨੇ ਸਰਕਾਰ ਦੀ ਦਾੰ ਪੰਕੀ ਕਰਦੀ ਮੰਗ ਮੈਂ ਇਹੀ ਕਰਦਾ ਜੀ ਦੋ ਚੀਜ਼ ਮੈਂ ਡੱਟਦੀ ਹਾਂ ਸਟਾਰ ਟੀਵੀ ਨਿਊਜ਼ ਇਸ ਸੰਬੰਧਾਰ ਹੋਇਆ ਜਾਵੇ ਕਿ ਐ ਜੀ ਲੋਕ ਮੰਦਰਬਣ ਦੀ ਕੋਸ਼ਿਸ਼ ਕਰਨਾ ਤੇ ਮੀਨੂ ਲਾਦੇ ਅਤੇ ਸਮਾਗਮ ਤੂੰ ਤਾਂ ਕੀ ਦਿੰਦੀ ਆ ਤੇ ਤੈਨੂੰ ਅਸੀਂ ਕੁਝ ਕਰਦੇ ਮੈਨੂੰ ਇਹ ਪਾਸ ਸੁਖ ਹੋ ਰਿਹਾ ਮੀਮਾ ਬਗੜੀ ਕਿ ਦੱਸੋ ਸਵੇਰੇ ਤਾਂ ਕੈਵਰਨਿਜ਼ਮ ਮੁਲਾਟੀ ਮੇਰੀ ਪ੍ਰੈਕਟਿਸ ਤੁਸੀਂ ਦੇਖੋਗੇ ਮੇਰੀ ਪ੍ਰੈਕਟਿਸ ਨੂੰ 5 ਸਾਲ ਹੋ ਚਲੇ ਤੂੰ ਚੱਲ ਜਿੱਦੇ ਨਵੇਂ ਬੱਚੇ ਨੂੰ ਤੁਸੀਂ ਕਰਦੇ ਹੋ ਇਹ ਜਿੱਦ ਨੂੰ ਕਦੀ ਆਪਾਂ ਕਚੈਰੀ ਦੇ ਵਿੱਚ ਦੇਖਿਆ ਨਹੀਂ ਪ੍ਰੈਕਟਿਸ ਕਰਦੇ ਹੋ

ਉਦੋਂ ਉਦੋਂ ਕਿਸੇ ਵੀ ਦਿਨ ਕੋਈ ਵੀ ਆਗੇ ਨਹੀਂ ਪਹੁੰਚਦਾ ਨਹੀਂ ਆ ਕੇ ਲਾਉਣਾ ਨਹੀਂ ਲਾਉਣਾ ਦਾ ਹਾਂ ਸਮਝੇ ਜ਼ਿਰਤ ਦੇ ਸਿਰਫ ਆਪਣੇ ਜਿਹੜੇ ਸਹਿਮਾਨ ਪੂਰਨ ਨੂੰ ਦੇ ਕੇ ਜਗਾ ਦੇ ਜੋ ਵੀ ਉਹ ਪੈਸੇ ਭਰ ਦਿੱਤੇ ਹੈ ਲੈ ਕੇ ਪੈਸੇ ਦੇ ਦੋ ਕਸਰ ਨਹੀਂ ਕਿ ਸਿੱਧਾ ਕਿ ਉਹ ਆਪਣੇ ਰਿਵਲ ਤਾਕੀ ਮੈਂ ਆਪਣੀ ਇਲੈਕਟ੍ਰੋਨਿਕ ਜੋਬ ਵੀ ਜਾਰੀ ਜੋ ਰੱਖ ਰਿਹਾ ਹੈ ਤੇ ਰੱਬ ਬਣਾ ਕੇ ਇਸ ਚਾਬਲੀ ਬਣਾ ਲਾ ਦਚੇ ਦਰਬਾਰ ਜਿੱਦੋਂ ਮੈਂ ਤੁਹਾਨੂੰ ਦੇਖਿਆ ਇਹ ਦੇਖੋ ਵੀ ਇਹ ਇਨਫਰਾਸਟ੍ਰਕਚਰ ਲਾਗਾ ਜੀ ਦੋ ਮਹੀਨੇ ਚਾਵਾ ਸਾਰੇ ਜਾਰੇ ਈ ਸਹੀ ਗੱਲ ਹੈ ਲੇਕਿਨ ਅਸਲੀ ਜਿਹੜੇ ਪ੍ਰੈਜ਼ੀਡੈਂਟ ਹੈ ਉਹਨਾਂ ਵਾਸਤੇ ਮੈਂ ਸਾਰੇ ਜਿਹੜੇ ਅਸੀਂ ਤਾਸਕ ਤੇ ਇਵਰ ਜਾ ਰਹੇ ਹਾਂ ਜੀ ਗੀ ਸਰ ਅਸੀਂ ਖੁਸ਼ੀ ਨਾਲ ਹਰ ਇੱਕ ਬੰਦੇ ਦੇ ਕੋਡੇ ਉੱਤੇ ਢਾਈ ਤੇ ਜਰੂਰ ਅਸਲਾਮ ਸੇ ਬਕਾਲ ਜੁਰ ਕਰੀ ਜਾਤਾ ਪਰ ਆਪਾਂ ਉਹ ਚੇਲੇ ਚਲੀ ਤਰੀਕ ਨੂੰ ਹੋ ਗਿਆ ਜਿਹੜੇ ਸਾਡੇ ਕੋਲ ਕੀ ਦੀ ਅੱਜ ਵੀ ਬਾਦਿੰਦੇ ਆ ਮੈਂ ਬਸ ਅਸੇ ਦਰਬਾਰੋਂ ਜਾਦੇ ਹਾਂ ਕਰਦੇ ਨੇ ਉਹ ਨਾਲ ਹੀ ਸਹੀ ਹੈ ਬਸ ਕੰਡਾਈ ਕਰੀ ਬੰਦ ਮੈਂ ਗੱਦੀ ਰਿਸ਼ੀ ਪਪਾ ਜੀ ਦੇ ਕੀ ਨਾਮ ਆਪਾਂ ਨੂਰੇ ਕਾਵਲੀ ਬਰਕਾਟ ਲੱਗਾ ਨਾ ਦੇ ਸੇਵਾਦਾਰ ਨੇ ਇਹ ਦੀਆ ਜੀ ਸਾਥ ਨੂੰ ਕਰ ਸਕਦੇ ਉਹ ਮੈਨੂੰ ਇਸੇ ਪੰਧਾਰੂ ਗਿਆ ਪ੍ਰੋਜੈਕਟ ਬੜਿਆਂ ਤੋਂ ਉਹ ਅੱਜ ਕੋਸ਼ਿਸ਼ ਕਰਦੀਆਂ ਵੀ ਹੋਈਆਂ ਇਹ ਅਹੀ ਤੱਕ ਤਾਂ ਨਾ ਕਰਦੇ ਆ ਨਾਲੇ ਨੰਦਾਂ ਵੀ ਦੱਈਆ ਜਿੱਤੇ ਮਾਸੀ ਕੋਈ ਇੱਕ ਇਲਾਕਾ ਹੈ ਜੀ ਇਸ ਲੰਗੋ ਬਾਗ ਕੋਸ਼ਿਸ਼ ਹੋ ਜਾਂਦੀ ਮਾਣੇ ਰਹੇ ਗਰੋਸਿੰਗ ਜੀ ਨਾਲ ਹੀ ਕਿਹੜੀ ਕਿ ਇਹ ਬਹੁਤ ਜ਼ਰਾਨੀ ਹੈ ਨਾ ਇਹ ਥੰਮ ਸੇ ਖੰਮ ਮੇਰੇ ਸਾਹ ਮੇਰੇ ਤਕਰੀਬਾ ਦੇ ਟਾਈਮ ਤੋਂ ਦੇਖੋ ਵੀ ਹੱਥ ਲੱਗਿਆ ਕਿ ਜਿੰਨਾ ਨੂੰ ਮਾਰ ਹੋ ਰਹੀ ਹੋ ਰਹੀ ਹੈ ਉਹਦੇ ਬੱਚੇ ਵੀ ਤੁਸੀਂ ਨਾ ਤਾਂ ਅੱਗੇ ਜਾ ਰਹੇ ਜਿੰਨੂੰ ਕਦੀ ਆਪਾਂ ਕਚਾਰੀ ਵਿੱਚ ਦੇਖਿਆ ਨਹੀਂ ਪ੍ਰੈਕਟਿਸ ਕਰੀ ਜੀ ਮੈਸੇਜ ਇਹ ਰਹੇ ਜਾਓਗੇ ਜੀ ਮੈਸੇਜ ਮੇਰਾ ਇਹ ਹੀ ਹੈ ਕਿ ਪੀਰ ਫਕੀਰਾਂ ਦੇ ਹੀ ਅੱਜ ਦੇ ਟਾਈਮ ਤੱਕ ਕਰ ਵੀ ਜਿੱਦ ਤੇ ਕਿੰਨਾ ਕੁਝ ਹੋ ਰਿਹਾ ਵਾ ਇਹ ਦੁਨੀਆ ਨੂੰ ਖਲਾ ਰਹੇ ਆ ਨਾ ਜਿੰਨਾ ਦੀ ਸਤਗੀਆਂ ਨੇ ਜੇ ਆਪਣੇ ਨਹੀਂ ਤਾਂ ਹੀ ਕਾਲੀ ਭਾਗੀ ਦੇ ਨੁਕਤੇ ਬਾਰੇ ਕਿੰਨਾ ਦੇ ਵਿਚਾਰੇ ਆਸੇ ਨੇ ਕਿ ਸਰਕਾਰਾਂ ਨੂੰ ਅਪਲੇ ਬਲ ਨੂੰ ਪ੍ਰਦਾਨ ਕਰ ਦੇਣਾ ਬੱਸ ਕਿਹਾ ਗਿਆ ਇਹ ਨਹੀਂ ਸਰਕਾਰ ਦੀ ਕੋਈ ਗਤੀ ਚੱਲ ਰਹੀ ਨਹੀਂ ਜੋ ਵੀ ਆ ਰਿਹਾ ਦੱਸੋ ਮੈਡਮ ਅਸੀਂ ਕਿੱਥੇ ਐਲਾਨ ਕਰਾਂ ਇਹਨੂੰ ਜਿਵੇਂ ਨਾਤੇ ਸਰਕਾਰ ਦੀ ਦਾ ਮੁੰਡੇ ਵਿੱਚ 2025 ਚ ਕਹਿ ਦਿੱਤਾ ਜੇਕਰ ਸਾਡੇ ਕੋਲ ਸੀ ਸਰਕਾਰ ਦੀ ਦਾ ਅਸੀਂ ਉਹ ਸਿਰਫ ਬੋਤਾ ਫਰਸ਼ ਪਾ ਕੇ ਜੋ ਦਾ ਵਰਤਦੇ ਹਾਂ ਹੁਣ ਇਹਨਾਂ ਨੇ ਕੀ ਕੀਤਾ ਸਾਰੇ ਸਤਿ ਸ਼੍ਰੀ ਅਕਾਲ। ਇਹ ਹੈ ਤੁਹਾਡਾ ਟਵੀਨ ਨਿਊਜ਼। ਪੰਜਾਬ ਜਿੰਨੇ ਪਿੰਡਾਂ ਦੇ ਸਬਾਰਕੀ। ਅੱਜ ਮਾਰਨ ਸਵੇਰੇ ਆ ਕੇ ਉਹਦੇ ਉੱਤੇ ਇਹਨਾਂ ਨੇ ਇਨਕੋ ਕੀਤੀ ਹੈ। ਅਲੋਟਡ ਚੈਂਬਰ ਦੇ ਵਿੱਚ ਜਿਹੜੀ ਕਿ ਇਹਨਾਂ ਨੇ ਕੀਤੀ ਹੈ ਆਪਣਾ ਅਰਗੂਮੈਂਟ ਅਸੀਂ ਸਵੇਰੇ ਉਸੇ ਨੂੰ ਰਹਾ ਕੀ ਇਹਨਾਂ ਨੂੰ ਕਿਹਾ ਕਿ ਤੁਸੀਂ ਇੱਦਾਂ ਕਿਉਂ ਬੰਦਾ ਕਿ ਸਾਡੇ ਗੱਲ ਪਏ। ਦੋ ਲੇਡੀਆਂ ਬਾਹਰ ਨੇ ਜਿਹੜਾ ਊਮਨ ਕਾਰ ਖੇਡੀਆਂ ਨੇ ਇੱਥੇ ਆ ਕੇ ਸਾਨੂੰ ਧਮਕੀਆਂ ਲਾਈਆਂ। ਅਸੀਂ ਜੀ ਗੈਂਗਸਟਰਾਂ ਦੇ ਕੋਲੋਂ ਤੁਹਾਨੂੰ ਕੁਝ ਵੀ ਕਰਵਾ ਸਕਦੇ ਇੰਜ ਕਰ ਦਾਂਗੇ ਉਂਝ ਕਰ ਦਾਂਗੇ ਇਸ ਤੋਂ ਇਲਾਵਾ ਇਹਨਾਂ ਨੇ ਇਹ ਵੀ ਕੀਤਾ ਕਿ ਇਮੋਲਿਟਮ ਗਿਆਨਾਂ ਤੋਂ ਬਾਅਦ ਇਹ ਕਹਿੰਦੇ ਕਿ ਅਸਲੀ ਨੂੰ ਨਹੀਂ ਹਟਾਹਾ ਕੀਤਾ ਅਸੀਂ ਬਾਹਰੋਂ ਕੋਚ ਕੀਤਾ ਬਾਹਰੋਂ ਸਾਡਾ ਪੱਕ ਜਾਣਿਆ ਬਾਹਰੋਂ ਇੱਕ ਲੈਟਰ ਵੀ ਦਿੱਤਾ ਤੇ ਇਹ ਇਲੈਗਲ ਫੂਲ ਕੋਧਾਂ ਦਾ ਜਿਹਨਾਂ ਦੀ ਵਰਮੈਂਟ ਆ ਉਹਨਾਂ ਦੀ ਪੂਰੀ ਜਾਂਚ ਹੋਵੇਗਾ ਇਹਨਾਂ ਦੀ ਗ੍ਰਿਫਤ ਹੈਗੀ ਆ ਇਹਨਾਂ ਦੀ ਇਨਕ੍ਰੋਚਨ ਵੀ ਨਹੀਂ ਹੋਈ ਇੰਨਾ ਕੁ ਕਿਹਾ ਗਿਆ ਕਿ ਫਟਾ ਦਿਓ ਤੁਸੀਂ ਆਪਣਾ ਪੁੱਜਾ ਸਾਡੇ ਵੱਲੋਂ ਇਹ ਕਿਹਾ ਗਿਆ ਨਾ ਵੀ ਅਸੀਂ ਇਹਨਾਂ ਨੂੰ ਬੜੀ ਪ੍ਰਸਾਧਤਾ ਦਿੱਤੀ ਆ ਪਰ ਇਹ ਸਾਡੇ ਸਭ ਨੂੰ ਬਹੁਤ ਤੀਜਾ ਤੋਂ ਨੰਨਣਾ ਸਾਡੀ ਕੋਲ ਲੋਕਮੈਂਟ ਲੈਟਰ ਹੋ ਗਈ ਹੈ ਇਹ ਲੋਕਮੈਂਟ ਲੈਟਰ ਮੇਰੇ ਸਾਡੇ ਇਹ ਮੇਰੇ ਨਾਲ ਸਾਡੇ ਦੋ ਦਿਨਾਂ ਦੀ ਮਾਰ ਕੇ ਰੱਖੀ ਹੈ ਆਪਣਾ ਵੀ ਚਲੋ ਕਿਸ ਤੋਂ ਲਵਾਸ ਹਰ ਕੋਲ ਪਿਜੀ ਨਹੀਂ ਆ ਅਸੀਂ ਪ੍ਰਸ਼ਾਸਨ ਤੱਕ ਪੱਜ ਦੌਰ ਕੀਤੀ ਹੈ ਡੀਸੀ ਸਾਹਿਬ ਨੇ ਬਾਰ ਵੱਲੋਂ ਵੀ ਕਿਹਾ ਗਿਆ ਕਿਸੇ ਸਾਹਮਣੂ ਲੱਗਿਆ ਗਿਆ ਇਹਨਾਂ ਨੇ ਪਰ ਵੀ ਇਹ ਸਾਨੂੰ ਮਤਲਬ ਇਹ ਨਹੀਂ ਕੋਈ ਇਤਰਾਜ਼ ਨਹੀਂ ਜੇ ਇਹ ਡਿਮੋਲਿਸ਼ ਕੀਤਾ ਜਾਵੇ ਪਰ ਤਾਂ ਇਹਨਾਂ ਨੂੰ ਬਗਲਾ ਹੈ ਕਿਸੇ ਦੀ ਜਗ੍ਹਾ ਨੂੰ ਖੇਚੀ ਅਧਾਰਤਾ ਹੈ ਹਾਂਜੀ ਡੀਸੀ ਸਾਹਿਬ ਨੇ ਅੱਜ ਲੋਕੀਂ ਤੇ ਆਰਡਰ ਕੱਢ ਦਿੱਤਾ ਜਾਰੀ ਕੀਤਾ ਕਿ ਇਹ ਚੈਂਬਰ ਢਾਇਆ ਜਾਵੇ ਇਹ ਟੋਟਲੀ ਇਲਲੀਗਲ ਹੈ ਇਹਨੂੰ ਲੀਗਲਲੀ ਫੋਰਮੈਂਟ ਕੀਤਾ ਇਹ ਨਹੀਂ ਹੋਊਗੀ ਜਿਨ੍ਹਾਂ ਦਾ ਲੋਕਲ ਚੈਂਬਰ ਹੈ ਅਸਲ ਪੁਲੀ ਦੀ ਗੱਲ ਖੁਸ਼ੀ ਨਾ ਗਾਉੜ ਜਿਹੜੇ ਆ ਕੇ ਬਹਿ ਗਏ ਨੇ ਬਿਲਕੁਲ ਬੇਜਾਇਜ਼ ਕਰ ਰਹੇ ਨੇ ਕਿ ਡੀਸੀ ਸਾਹਿਬ ਦਾ ਆਰਡਰ ਹੈ ਜੀ ਸਮਝ ਕਰਦੇ ਆ ਉਹਨਿਸ ਪ੍ਰਸ਼ਾਸਨ ਸਾਡੇ ਵਿੱਚ ਇਹ ਮੈਚ ਦਾ ਮੰਗਿਆ ਪੁਲਿਸ ਪ੍ਰਸ਼ਾਸਨ ਦੀ ਬਦਲਵਾਨੀ ਇਹ ਸਾਡਾ ਪਰਮਾਣਿਕ ਹੈ ਅਦਰਸ਼ ਪ੍ਰਸ਼ਾਸਨ ਸਾਡਾ ਕੋਈ ਸਾਥ ਨਹੀਂ ਹੈ ਪਰ ਬਾਰ-ਬਾਰ ਕਿਹਾ ਕਿ ਇਸ ਪ੍ਰਸ਼ਾਸਨ ਦੇ ਵਿੱਚ ਤੰਗ ਆ ਰਹੇ ਨਹੀਂ ਥੋੜੇ ਦਿਨ ਪਹਿਲਾਂ ਮੈਂ ਆਪਣੇ ਆਰ ਐਸੋਸੀਏਸ਼ਨ ਦੇ ਜਿਮੀਂ ਦੇ ਸਤਾਰਨ ਲੈਵਲ ਤੇ ਹਨ ਭਰਾ ਦੇ ਮੈਂ ਕਹਿਣਾ ਚਾਹੁੰਦਾ ਹਾਂ ਕਿ ਅਸੀਂ ਇੱਕ ਮੁੰਡਾ ਹੁਣ ਨਹੀਂ ਰੀਸੈਂਟਲੀ ਇੱਕ ਦੁਆ ਲਿਆ ਹੈ ਕਿਸੇ ਝਗੜੇ ਦੇ ਵਿੱਚ ਤੇ ਇੱਥੇ ਕਿਸੇ ਦਾ ਵੀ ਮਤਲਬ ਨਾ ਕਰਦਾ ਕਿ ਇਹ ਇੱਕ ਪੱਲਾ ਇੱਕ ਮੈਮ ਕਲੀਨੀ ਹੈਗਾ ਤੇ ਸਾਰੀ ਆ ਰਹੇ ਕੰਪਨਸ ਦਾ ਕੋ ਮੇਰੀ ਬੰਦੀ ਹੈ ਉਹ ਲਾ ਕਰ ਰਹੀ ਹੈ ਤੇ ਕਿੱਟਾ ਜਿਹਾ ਇਸ ਸੁਨੇਹ ਦਾ ਹਰ ਸਾਡੀ ਜਗਤ ਚੁਣਵਾ ਦੇ ਇਹ ਸਰ 11 4 25 ਸਾਲ ਦਾ ਰੋਟਾ ਯਾਰ ਸਾਡਾ ਮੀਟਰ ਦੀ ਸੰਗ੍ਰਿਤਾ ਦੇ ਟਾਈ ਹੋਇਆ ਬਾਹਰ ਵੱਲ ਉਹ ਵੀ ਅਸੀਂ ਨਾਮ ਦੇ ਵਿੱਚ ਸਾਡਾ ਨਾ ਹੈਗਾ ਉਹ ਨੂੰ ਕਹਾਈ ਜਾ ਰਹੇ ਸਾਡਾ ਅੱਤ ਕਾ ਤੇ ਕਰ ਰਹੇ ਉਹ ਸਰ ਸਭ ਨੂੰ ਅਸੀਂ ਲਿਸਟ ਦੇਤੀ ਜੀ ਉਹਨੇ ਪਾਸ ਭਰਵਾ ਦਿੱਤਾ ਜੀ ਮੇਰਾ ਇਹੀ ਹੈ ਉਹ ਸਾਡਾ ਲਿਸਟ ਦੇ ਵਿੱਚ ਨਾ ਸਾਡੀ ਅੱਜ ਦਾ ਟਾਈਮ ਲੱਗਰ ਵੀ ਜਿੱਤੇ ਕਿ ਇੰਨਾ ਕੁਝ ਹੋ ਰਿਹਾ ਜੋ ਇਹ ਦੁਨੀਆ ਨੂੰ ਚਲਾ ਰਹੇ ਆ ਨਾ ਉਹਨਾਂ ਦੀਆਂ ਬਦਕੀਆਂ ਨੇ ਆਪਣੇ ਲਈ ਚੈੱਕ ਹੁੰਦੇ ਕਿ ਇਹ ਨੰਬਰ ਪਾ ਕੇ ਕਿ ਇਹ ਚੈਂਬਰ ਆ ਇਸ ਚੈਂਬਰ ਦੇ ਫੀਸ ਭਾਲ ਹੋਏਗਾ ਇਸ ਜਗ੍ਹਾ ਤੋਂ ਮੰਨ ਲੈਣੇ ਪੈਂਦੇ ਤੇ ਮੇਰਾ ਬੱਚਾ ਜਾ ਰਿਹਾ ਹਾਂਜੀ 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 ਜਿਹੜਾ ਦੱਸੀ ਜਾਂਦੀ ਬਿਲਕੁਲ ਸੱਚਾ ਦੱਸੀ ਇਹਦਾ ਮਰਾਨਾ ਦਾ ਸੋ ਮਜ਼ਬੂਰ ਜਿਹੜੀ ਕਰਦੇ ਨੇ ਇਹੀ ਤਾਕਤਾਂ ਨੇ ਟਾਰਾ ਬਾਬਾ ਜੂਨਸ਼ਾ ਸਰਕਾਰ ਦੀ ਦਾ ਬੋਲ ਸੱਚੇ ਦਰਬਾਰ ਕੀ ਹੁੰਦੇ ਹੈ ਜਟਾਰਾ ਬਾਬਾ 30 ਸਰਕਾਰ ਦੀ ਦਾ ਇਹ ਇਹ ਪੁਲਿਸ ਪ੍ਰਸ਼ਾਸਨ ਨੇ ਸਾਰਾ ਟਾਇ ਹੈ ਜਿਸ ਲਈ ਕੋਈ ਕਰਨੀ ਦੀ ਨਹੀਂ ਅਸੀਂ ਸਭ ਨੂੰ ਬੇਟੀਸ ਰਹਿਣ ਕਿਉਂਕਿ ਇਸ ਕੀ ਵਿਮਨਤ ਦੇ ਸਰਕਾਰ ਦਾ ਸਟਾਫ ਰਿਵੈਨਿਊ ਅਸੀਂ ਤੇ ਜ ਕੁਝ ਅਸੀਂ ਇਸ ਦੇ ਸੰਬੰਧ ਵਿੱਚ ਕੋਈ ਅੰਮਲ ਟੱਕੇ ਨਹੀਂ ਅਕੀ ਤੂ ਪ੍ਰੋਪਰ ਚੈਨਲ ਅਸੀਂ ਸਾਰੇ ਅਖ਼ਰਾਂ ਨੂੰ ਮਿਲ ਕੇ ਗੱਲ ਕਰ ਰਹੇ ਆਂ ਕਿ ਅਸੀਂ ਇਹਨਾਂ ਨੂੰ ਕੋਈ ਪੇਸ਼ਾਈ ਨਹੀਂ ਤੂ ਬੋਲ ਰਿਹਾ ਹੈਂ ਕੀ ਹੋ ਗਾਇਆ ਹੈਂ ਹਾਂਜੀ ਕੀ ਕਹਿ ਰਹੇ ਹੋ ਸਾਰੇ ਦੇ ਰਹੀਆਂ ਇਹ ਗੱਲ ਸਹੀ ਨਹੀਂ ਤੂ ਗਾਇਆ ਹੈਂ ਨਾਮ ਨਾਲ ਸੇ ਇਹਨਾਂ ਨੂੰ ਮੈਂ ਗੱਲ ਇਹ ਹੈ ਕਿ ਆਪਾਂ ਕਿਸੇ ਨੇ ਕਿਹਾ ਨਰਕੇ ਤੱਕ ਐਸਾ ਹੀ ਕਰ ਲਈ ਤੁਸੀਂ ਇਹ ਨਜ਼ਾਇਤ ਕੋ ਸਾਰਾ ਝੂਠੇ ਅਲੀਗੇਸ਼ਨ ਨੇ ਕਿਸੇ ਨੇ ਕਿਹਾ ਕੁਝ ਨਹੀਂ ਕਿਹਾ ਉਲਟਾ ਇਹਨਾਂ ਨੇ ਸਭ ਜਿਹੜੀਆਂ ਅਪੋਇੰਟਮੈਂਟ ਕਰਕੇ ਤੇ ਸਾਡੇ ਕੋਲ ਸਾਡੇ ਮੈਂ ਵਰਗੇ ਬਾਦ ਦੇ 2000 ਆ ਗਿਆ 11 ਮਿਤੀ 11 April 2025 ਨੂੰ ਸਾਡੇ ਕੋ ਆਇਆ ਹੈ ਕਿ ਕਿਹਾ ਪਿੰਡ ਆਪਣਾ ਜੀ ਆ ਨਹੀਂ ਨਹੀਂ ਕਿ ਕਿਹਦੇ ਪਾਸੋਂ ਆਉਂਦਾ ਹੈ ਇਹ ਲੱਗਦਾ ਹੈ ਸਟ੍ਰੋਕਰ ਲੋਕੀਆ ਬਣਾ ਜੀ ਬਿਚਾਉਣਾ ਨਹੀਂ ਪਾਣੀ ਆ ਗਿਆ ਲੋ ਰਾਜਨ ਰਾਜਾ ਅਮ ਜੀ ਇਹ ਆਪਣੇ ਦਾਸ ਲਾਉਣਾ ਹੈ ਨਾ ਨੌਣੀ ਜੀ ਕਰਦੇ ਰਿਹਾ ਜੀ ਆਈ ਕੋਈ ਮਾਤ ਦੀ ਥਾਣੇ ਦੀ ਗੱਲ ਦੇਖੋ ਉਹਨੂੰ ਲੱਗੇ ਕੋਰਟ ਪੱਤਾ ਹੋਵੇ ਜੀ ਇੱਕ ਪੁਰਾਣੀ ਕਿਹਾਣਤ ਹੈ ਜਿਹੜੀ ਲਗਾਈ ਕਿਹਾਣੀ ਕਿਹਾ ਮੈਂ ਤੁਹਾਨੂੰ ਦੱਸਾਂ ਉਹ ਤੇਰੀ ਨੂੰ ਆਉਂਦੀ ਆਉਂਦੀ ਸਾਹਸ ਤੇ ਕਿਹਾ ਛੱਡਿਆ ਨਾ ਬਣਾਉਣੀ ਕੋਈ ਪੰਮਨੁਰੇ ਸਾਹਬਲੀ ਜੀ ਸ਼ਾਨਦਾਰ ਬਾਦਸ਼ਾਹ ਦੀ ਜਨ ਇਹ ਕੋਈ 5 ਹਾਂ ਰੋਟੀ ਪਰਚਾ ਨਹੀਂ ਲਾਈ ਨੂੰ ਹੋ ਜਾਂਦਾ ਹੈ ਲੇਕਿਨ ਫਸਲ ਆਪਣੇ ਇਨਸਾਨ ਦੇ ਭਰਾ ਹੈ ਜਿਹੜੇ ਅਸੀਂ 10 ਬਣ ਉਹਨਾਂ ਵੱਲੋਂ ਕੋਈ ਪੰਜ ਐਡਵੋਕੇਟ ਦੇ ਨਾਮ ਨਹੀਂ ਤੇ ਕੀ ਨਾਮ ਨੇ ਪ੍ਰੀਤਪਾਲ ਪ੍ਰੀਤਪਾਲ ਤੇ ਮੈਨੂੰ ਕੋਈ ਅਜਿਹਾ ਨਾਂ ਪੰਜ ਨਾਮ ਦੇ ਚਾਹੇ ਕੋਈ ਨਹੀਂ ਵਰਤਿਆ ਹੀ ਸਮਝਲੀ ਜਿਹੜੇ ਵੱਲੋਂ ਕਿਹਾ ਜਾ ਰਿਹਾ ਹੈ ਅੱਜ ਵੀ ਦੇਖ ਰਹੇ ਹਾਂ ਜਾਂ ਬਸ ਅੱਪਾ 10 15 ਜਾਣੇ ਆ ਗਏ ਹੈ ਜਿਹੜੇ ਕਿ ਆਪਣੇ ਪਰਿਵਾਰ ਬਹੁਤ ਭੁੱਖੇ ਨੇ ਦਾਦਾ ਜੀ ਤੁਹਾਡੇ ਨਾਮ ਤੇ ਅਈ ਕੀ ਨਾਮ ਗੱਦੀ ਨਿਸ਼ਚੈ ਬਪਾਈ ਦਾ ਕੀ ਨਾਮ ਬਪਾ ਨੂਰੀ ਸਰਕਾਰ ਲੱਕਾ ਨਾ ਦੇ ਸੇਵਾਦਾਰ ਦੇ ਦਿੱਤੀ ਤੇ ਉਹਨੇ ਨਾਮ ਦਾ ਗੰਬਰ ਖਤੋ ਦੇ ਕੇ ਬੜਿਆਂ ਦੀ ਰਾਂਦਾ ਪੁੱਜਾ ਸਾਡੀ ਅਪਡੇਟ ਹੋਏ ਅਹੀ ਬੈਟਰੀਆਂ ਰਾਖਾ ਕਰਦੇ ਹਾਂ ਨਾਲ ਦੀ ਪ੍ਰੈਸਟੇਜ ਜਾਂਦੇ ਆ ਲੱਕਾ ਕਿਹੜਾ ਹੈ ਇਹ ਇਲਾਕਾ ਜੀ ਇਸਲਾਮਾ ਪੁਆਇੰਟ ਐਂਡ ਰੇਲਵੇ ਕ੍ਰੋਸਿੰਗ ਜੀ ਇਸ ਟਾਈਮ ਤੇ ਨਾ ਲਾਈਵ ਹੀ ਚੱਲਦਾ ਪਿਆ ਹੈ ਸੋ ਜਦੋਂ ਲਾਸਟ ਬਟਨ ਇਨਰ ਵਰਕ ਤੋਂ ਤੁਸੀਂ ਮੈਨੂੰ ਪਹਿਲੇ ਵਰਕ ਤੋਂ ਟਾਈਮ ਹਾਂ ਲੇਕਿਨ ਇਹ ਹੈ ਕਿ ਜਿਨ੍ਹਾਂ ਦੀ ਮੁਲਾਦ ਪੂਰੀ ਹੋ ਰਹੀ ਹੈ ਉਹਨੂੰ ਵਧਾਈ ਜਾਰੀ ਲਾਗੂ ਇਲੀਗਲ ਕੰਸਟ੍ਰਕਸ਼ਨਾਂ ਤੋਂ ਕਲੀਗਲ ਚੰਦੂ ਵੀ ਹੋ ਰਹੀ ਹੈ ਅਕਤੂਬੀ ਵੀ ਤਰਹੇ ਆਏ ਆਜਾ ਇਹਨਾਂ ਦਾ ਕੀ ਮੈਸੇਜ ਹੈ ਜੋ ਚਾਹੁੰਦੇ ਮੈਸੇਜ ਮੇਰੇ ਲਈ ਹੈ ਕਿ ਇਹ ਪੀਰ ਉਹ ਹੋਣਾ ਨਹੀਂ ਉਹਨਾਂ ਨੇ ਕੁਝ ਵੀ ਜਿੱਤੇ ਕਿ ਇੰਨਾ ਕੁਝ ਹੋ ਰਿਹਾ ਹੈ ਇਹ ਦੁਨੀਆ ਨੂੰ ਚਲਾ ਰਹੇ ਹਨ ਜਿਹੜੇ ਕਹਿੰਦੇ ਕਿ ਰੋਮਲਰਨ ਤੁਕਮ ਮੈਂ ਇਹਨਾਂ ਨੂੰ ਚੈਂਬਰ ਤੋਂ ਦੋ ਲੋਟੇ ਹਤੀ ਲੋਕਾਲੀ ਮੰਗਦੇ ਕਿ ਇਹਨਾਂ ਦੇ ਬੱਚੇ ਐਸੇ ਨੇ ਕਿ ਸਰਕਾਰਾਂ ਨੂੰ ਮੰਨ ਲੈਣੇ ਪੈਂਦੇ ਨੇ